ਦੇਖੋ, ਇੱਕ ਤਾਂ ਅੱਜ ਵਿਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਇਸ ਸ਼ੁਭ ਦਿਨ ਤੇ ਮੈਂ ਅੱਜ ਗੁਰਦੁਆਰਾ ਟਾਹਲੀ ਸਾਹਿਬ ਆਸ਼ੀਰਵਾਦ ਲੈਣ ਆਇਆ। ਮੇਰੇ ਨਾਲ ਜ਼ਿਲ੍ਹਾ ਦੇ ਐਕਸੀਨ, ਸਾਡੇ ਗੁਰਦਾਸਪੁਰ ਦੇ ਇੰਚਾਰਜ ਬਘੇਲ ਜੀ, ਸਭ ਲੋਕ ਅੱਜ ਆਸ਼ੀਰਵਾਦ ਲੈਣ ਆਏ। ਤੇ ਇਹ ਹੈ ਕਿ ਅੱਜ ਦਾ ਬੜਾ ਸ਼ੁਭ ਦਿਨ ਹੈ ਕਰਕੇ।
ਸਰ, ਦੇਖਿਆ ਜਾ ਰਿਹਾ ਕਿ ਜਿਹੜੇ ਕਿਸਾਨਾਂ ਵੱਲੋਂ ਹਰ ਜਗ੍ਹਾ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਉਹਦਾ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਦੇਖੋ, ਕਿਸਾਨ ਵੀ ਆਪਣੇ ਪਰਿਵਾਰ ਤੋਂ, ਮੈਂ ਵੀ ਕਿਸਾਨੀ ਤੋਂ ਹਾਂ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਕੋਈ ਐਸੀ ਗੱਲ ਨਹੀਂ। ਉਹ ਚਾਹੁੰਦੇ ਇਹਨਾਂ ਦਾ ਕੋਈ ਹੱਲ ਹੋ ਜੇ। ਕੁਛ ਸਰਕਾਰ ਚਾਹੁੰਦੀ ਵੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਸਰਕਾਰ ਮੰਨੀ ਵੀ ਹੈ, ਤੇ ਮੁੜ ਕੇ ਬਿਠਾ ਕੇ ਉਹਨੂੰ ਕੋਈ ਹੱਲ ਕਰਨਾ ਚਾਹੀਦਾ। ਦੇਖੋ, ਘਰ 'ਚ ਚਾਰ ਪਰਿਵਾਰ ਨੇ, ਦੋ ਪਰਿਵਾਰ ਨੇ, ਆਪਸ 'ਚ ਉਹਨਾਂ ਦੇ ਹੋ ਹੀ ਜਾਂਦੀ ਮਾੜੀ ਮੋਟੀ ਕਰਕੇ, ਤੇ ਬੈਠ ਕੇ ਗੱਲ ਮੁੱਕਣੀ ਚਾਹੀਦੀ ਕਰਕੇ।
ਸਰ, ਆਉਣ ਵਾਲੇ ਇਲੈਕਸ਼ਨ 'ਚ ਕਿੱਦਾਂ ਦੇਖਦੇ ਹੋ? ਜਿਹੜਾ ਹੁਣ ਇਲੈਕਸ਼ਨ ਆਉਣੇ, ਉਹਦੇ ਵਿੱਚ ਕਿੱਦਾਂ ਦੇ
ਦੇਖੋ, ਚੁਣਾਵ ਤੁਹਾਨੂੰ ਪਤਾ ਹੀ ਹੈ ਜੀ ਕਰਕੇ। ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ 5 ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ।
ਸਰ, ਜੇ ਤੁਸੀਂ ਜਿੱਤ ਕੇ ਜਾਂਦੇ ਹੋ ਮੰਨ ਲਓ, ਤੇ ਕੀ ਤੁਹਾਡੇ ਜਿਹੜੇ ਵਾਅਦੇ ਪੂਰੇ ਕੀਤੇ ਜਾਣਗੇ?
ਦੇਖੋ, ਉਹਦੇ 'ਚ ਆਪਾਂ ਨਾ ਜਿੱਦਾਂ ਨੌ ਦੇ ਨੌ ਦੀ ਨੌ ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾਵਾਂਗੇ, ਉਹਨਾਂ ਨੂੰ ਬਿਠਾ ਕੇ ਤੇ ਆਪਾਂ ਇਹ ਹੈ ਕਿ ਕਿਹੜੀ ਕਿਹੜੀਆਂ ਮੰਗਾਂ ਲੋਕਾਂ ਦੀਆਂ ਨੇ ਪਹਿਲ ਦੇ ਆਧਾਰ 'ਤੇ, ਤਾਂ ਹੁਣ ਕਾਦੀਆਂ ਆ, ਉੱਥੇ ਜਿਹੜੀ ਮਿੱਲ ਹੈ ਉਹਦਾ ਮਸਲਾ ਬੜੀ ਦੇਰ ਤੋਂ ਹੈ। ਕੋਈ ਹੈਲਥ ਦਾ ਕੋਈ ਅੱਛਾ ਹਸਪਤਾਲ ਕੋਈ ਖੁੱਲ੍ਹਣਾ ਚਾਹੀਦਾ, ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ, ਕੋਈ ਇੱਦਾਂ ਦੀ ਕੁਛ ਹੋਣਾ ਚਾਹੀਦਾ ਕਰਕੇ। ਦੇਖੋ, ਇੱਕ ਤਾਂ ਅੱਜ ਵਿਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਇਸ ਸ਼ੁਭ ਦਿਨ ਤੇ ਮੈਂ ਅੱਜ ਗੁਰਦੁਆਰਾ ਟਾਹਲੀ ਸਾਹਿਬ ਆਸ਼ੀਰਵਾਦ ਲੈਣ ਆਇਆ। ਮੇਰੇ ਨਾਲ ਜ਼ਿਲ੍ਹਾ ਦੇ ਐਕਸੀਨ, ਸਾਡੇ ਗੁਰਦਾਸਪੁਰ ਦੇ ਇੰਚਾਰਜ ਬਘੇਲ ਜੀ, ਸਭ ਲੋਕ ਅੱਜ ਆਸ਼ੀਰਵਾਦ ਲੈਣ ਆਏ। ਤੇ ਇਹ ਹੈ ਕਿ ਅੱਜ ਦਾ ਬੜਾ ਸ਼ੁਭ ਦਿਨ ਹੈ ਕਰਕੇ।
ਸਰ, ਦੇਖਿਆ ਜਾ ਰਿਹਾ ਕਿ ਜਿਹੜੇ ਕਿਸਾਨਾਂ ਵੱਲੋਂ ਹਰ ਜਗ੍ਹਾ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਉਹਦਾ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਦੇਖੋ, ਕਿਸਾਨ ਵੀ ਆਪਣੇ ਪਰਿਵਾਰ ਤੋਂ, ਮੈਂ ਵੀ ਕਿਸਾਨੀ ਤੋਂ ਹਾਂ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਕੋਈ ਐਸੀ ਗੱਲ ਨਹੀਂ। ਉਹ ਚਾਹੁੰਦੇ ਇਹਨਾਂ ਦਾ ਕੋਈ ਹੱਲ ਹੋ ਜੇ। ਕੁਛ ਸਰਕਾਰ ਚਾਹੁੰਦੀ ਵੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਸਰਕਾਰ ਮੰਨੀ ਵੀ ਹੈ, ਤੇ ਮੁੜ ਕੇ ਬਿਠਾ ਕੇ ਉਹਨੂੰ ਕੋਈ ਹੱਲ ਕਰਨਾ ਚਾਹੀਦਾ। ਦੇਖੋ, ਘਰ 'ਚ ਚਾਰ ਪਰਿਵਾਰ ਨੇ, ਦੋ ਪਰਿਵਾਰ ਨੇ, ਆਪਸ 'ਚ ਉਹਨਾਂ ਦੇ ਹੋ ਹੀ ਜਾਂਦੀ ਮਾੜੀ ਮੋਟੀ ਕਰਕੇ, ਤੇ ਬੈਠ ਕੇ ਗੱਲ ਮੁੱਕਣੀ ਚਾਹੀਦੀ ਕਰਕੇ।
ਸਰ, ਆਉਣ ਵਾਲੇ ਇਲੈਕਸ਼ਨ 'ਚ ਕਿੱਦਾਂ ਦੇਖਦੇ ਹੋ? ਜਿਹੜਾ ਹੁਣ ਇਲੈਕਸ਼ਨ ਆਉਣੇ, ਉਹਦੇ ਵਿੱਚ ਕਿੱਦਾਂ ਦੇ
ਦੇਖੋ, ਚੁਣਾਵ ਤੁਹਾਨੂੰ ਪਤਾ ਹੀ ਹੈ ਜੀ ਕਰਕੇ। ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ 5 ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ।
ਸਰ, ਜੇ ਤੁਸੀਂ ਜਿੱਤ ਕੇ ਜਾਂਦੇ ਹੋ ਮੰਨ ਲਓ, ਤੇ ਕੀ ਤੁਹਾਡੇ ਜਿਹੜੇ ਵਾਅਦੇ ਪੂਰੇ ਕੀਤੇ ਜਾਣਗੇ?
ਦੇਖੋ, ਉਹਦੇ 'ਚ ਆਪਾਂ ਨਾ ਜਿੱਦਾਂ ਨੌ ਦੇ ਨੌ ਦੀ ਨੌ ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾਵਾਂਗੇ, ਉਹਨਾਂ ਨੂੰ ਬਿਠਾ ਕੇ ਤੇ ਆਪਾਂ ਇਹ ਹੈ ਕਿ ਕਿਹੜੀ ਕਿਹੜੀਆਂ ਮੰਗਾਂ ਲੋਕਾਂ ਦੀਆਂ ਨੇ ਪਹਿਲ ਦੇ ਆਧਾਰ 'ਤੇ, ਤਾਂ ਹੁਣ ਕਾਦੀਆਂ ਆ, ਉੱਥੇ ਜਿਹੜੀ ਮਿੱਲ ਹੈ ਉਹਦਾ ਮਸਲਾ ਬੜੀ ਦੇਰ ਤੋਂ ਹੈ। ਕੋਈ ਹੈਲਥ ਦਾ ਕੋਈ ਅੱਛਾ ਹਸਪਤਾਲ ਕੋਈ ਖੁੱਲ੍ਹਣਾ ਚਾਹੀਦਾ, ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ, ਕੋਈ ਇੱਦਾਂ ਦੀ ਕੁਛ ਹੋਣਾ ਚਾਹੀਦਾ ਕਰਕੇ।